ਠੀਕ ਹੈ।
ਸਮਝ ਨਹੀਂ ਆ ਰਹੀ ਨਾ।
ਮੈਂ ਕਰਤਾਰ ਸਿੰਘ ਜੌੜਾ, ਸਟੇਟ ਪ੍ਰੈਜ਼ੀਡੈਂਟ, punjab ਸਵਰਨਕਾਰ ਸੰਘ ਰਜਿਸਟਰਡ। ਅੱਜ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਅਸੀਂ ਫਰੀਦਕੋਟ ਸਵਰਨਕਾਰ ਸੰਘ ਦੀ ਚੋਣ ਕਰਾਉਣ ਵਾਸਤੇ ਇੱਥੇ ਸ਼ਾਮਲ ਹੋਏ ਆ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸਰ ਗੁਰਚਰਨ ਸਿੰਘ ਪੱਪੂ ਜੀ ਫਰੀਦਕੋਟ ਤੋਂ, ਜੇ ਜ਼ਿਲ੍ਹਾ ਪ੍ਰਧਾਨ ਜੀ ਹਨ ਫਰੀਦਕੋਟ ਜ਼ਿਲ੍ਹੇ ਦੇ ਅਤੇ ਕੋਟਕਪੂਰਾ ਬਿਲੋਂਗ ਕਰਦੇ ਹਨ, ਉਹ ਵੀ ਇੱਥੇ ਸ਼ਾਮਲ ਹਨ ਅਤੇ ਉਹਨਾਂ ਦੇ ਨਾਲ ਹੀ ਸਾਰੀ ਟੀਮ ਸਾਡੀ ਫਰੀਦਕੋਟ ਦੀ, ਕੋਟਕਪੂਰਾ ਦੀ ਅਤੇ ਹੋਰ ਆਸ-ਪਾਸ ਦੇ ਕਸਬਿਆਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਹਾਜ਼ਰ ਆਏ ਹਨ। ਅੱਜ ਜੋ ਭਰਵਾਂ ਇਕੱਠ ਦੇਖਿਆ ਹੈ ਫਰੀਦਕੋਟ ਸਵਰਨਕਾਰ ਸੰਘ ਦਾ, ਉਸ ਨੂੰ ਦੇਖ ਕੇ ਮਨ ਪ੍ਰਸੰਨ ਹੋ ਰਿਹਾ ਹੈ ਕਿ ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ ਹੈ, ਕਿਸੇ ਕਿਸਮ ਦਾ ਕੋਈ ਪਾਰਟੀਬਾਜ਼ੀ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਸਰਬਸੰਮਤੀ ਨਾਲ ਗੁਰਪ੍ਰੀਤ ਸਿੰਘ ਖੁਰਮੀ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ।
ਨਹੀਂ ਨਹੀਂ ਆ ਰਹੇ।
ਬਹੁਤ ਵਧੀਆ ਇਹਨਾਂ ਵੱਲੋਂ ਸਮਾਜ ਦੇ ਵਿੱਚ ਵਰਤਾਵੇ ਰੱਖੇ ਹੋਏ ਆ, ਜਿਸ ਦਾ ਇੱਕ ਵੱਡਾ ਸਬੂਤ ਮਿਲ ਰਿਹਾ ਹੈ ਕਿ ਇੰਨੇ ਭਾਰੀ ਇਕੱਠ ਦੇ ਵਿੱਚ ਸਰਬ ਨੇ ਸਭ ਨੇ ਸਰਬਸੰਮਤੀ ਨਾਲ ਇਹਨਾਂ ਨੂੰ ਪ੍ਰਧਾਨ ਚੁਣੇ ਜਾਣ ਵਾਸਤੇ ਸਹਿਮਤੀ ਦਿੱਤੀ ਹੈ। ਬਹੁਤ ਵਧੀਆ ਰਿਸਪਾਂਸ ਦਿੱਤਾ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਿੱਥੇ ਜ਼ਿਲ੍ਹਾ ਸਵਰਨਕਾਰ ਸੰਘ ਅਤੇ punjab ਸਵਰਨਕਾਰ ਸੰਘ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ, ਉੱਥੇ ਹੀ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਫਰੀਦਕੋਟ ਸਰ ਗੁਰਦੱਤ ਸਿੰਘ ਜੀ, ਸਰ ਗੁਰਦਿੱਤ ਸਿੰਘ ਜੀ ਨੇ ਵੀ ਇਹਨਾਂ ਨੂੰ ਆਸ਼ੀਰਵਾਦ ਦਿੱਤੇ ਹਨ। ਬਹੁਤ ਵਧੀਆ ਸੇਵਾਵਾਂ ਦੀ ਉਮੀਦ ਰੱਖਦੇ ਹਾਂ। ਸਾਡੇ ਨੌਜਵਾਨ ਪ੍ਰਧਾਨ ਜੀ ਬਣੇ ਹਨ ਅਤੇ ਇਹਨਾਂ ਤੇ ਉਮੀਦ ਰੱਖੀ ਹੈ ਕਿ ਬਹੁਤ ਵਧੀਆ ਇਹ ਸਾਰੇ ਸਵਰਨਕਾਰ ਵੀਰਾਂ ਦੀਆਂ ਮੁਸ਼ਕਲਾਂ ਦੇ ਸਮੇਂ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ। ਕਿਸੇ ਕਿਸਮ ਦਾ ਕੋਈ ਕਿਸੇ ਦੀ ਮੁਸ਼ਕਲ ਹੋਵੇ, ਹਰ ਮੁਸ਼ਕਲ ਨੂੰ ਹੱਲ ਕਰਨ ਵਾਸਤੇ, ਚਾਹੇ ਉਹ ਸਮਾਜ ਦੇ ਵਿੱਚ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ, ਚਾਹੇ ਟੈਕਸੇਸ਼ਨ ਦੇ ਵਿੱਚ, ਕਿਸੇ ਵੀ ਬ੍ਰਾਂਚ ਦੇ ਵਿੱਚ ਹੋਵੇ, ਹਰ ਜਗ੍ਹਾ ਤੇ ਪੂਰੀ ਕੋਸ਼ਿਸ਼ ਕਰਨਗੇ, ਸਹਿਯੋਗ ਦੇਣਗੇ। ਇਸ ਕਰਕੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਏ ਜਾਣ ਤੇ ਲੱਖ ਲੱਖ ਵਧਾਈ। ਇਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਹਨ ਅਤੇ ਅਸੀਂ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਹੋਏ ਕਹਿੰਦੇ ਹਾਂ ਕਿ ਤਨ ਮਨ ਨਾਲ ਅਤੇ ਹੋਨੈਸਟੀ ਨਾਲ ਕੰਮ ਕਰੋ, ਤਾਂ ਕਿ ਸਮਾਜ ਦੇ ਵਿੱਚ ਦੋ ਸਾਲ ਬਾਅਦ ਫਿਰ ਤੁਹਾਨੂੰ ਸਾਰੀ ਸਮਾਜ, ਸਾਰਾ ਸਾਡੀ ਸੰਸਥਾ, ਸਾਰੇ ਮੈਂਬਰ ਇਹ ਕਹਿਣ ਵੀ ਇਹਨਾਂ ਨੂੰ ਹੀ ਪ੍ਰਧਾਨ ਦੁਬਾਰਾ ਬਣਾਇਆ ਜਾਵੇ।
Thank you, thank you, thank you, thank
ਹਾਂਜੀ ਗੁਰਪ੍ਰੀਤ ਸਿੰਘ ਜੀ, ਤੁਹਾਨੂੰ ਪ੍ਰਧਾਨ ਬਣਾਇਆ ਗਿਆ ਸਾਰੇ ਸਵਰਨਕਾਰ ਸੰਘ ਵੱਲੋਂ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਅ, ਸਾਰੇ ਭਰਾਵਾਂ ਦਾ ਪਿਆਰ ਹੈ। ਜੋ ਪ੍ਰਧਾਨ ਸਾਹਿਬ ਨੇ ਡਿਊਟੀ ਲਾਈ ਹੈ, ਉਹਦੇ 'ਚ ਅਸੀਂ ਤਨੋਂ ਮਨੋਂ ਇਹ ਡਿਊਟੀ ਨਿਭਾਵਾਂਗੇ ਅਤੇ ਇਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਾਂਗੇ।
ਹਾਂਜੀ ਅੰਕਲ ਜੀ, ਤੁਹਾਡੇ ਬੇਟੇ ਨੂੰ ਅੱਜ ਫਰੀਦਕੋਟ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਸਵਰਨ ਸੰਘ ਦਾ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿ ਪਹਿਲਾਂ ਤਾਂ ਸਾਰੇ ਨਾ ਆਪਣੇ ਅ, ਸਵਰਨਕਾਰ ਸੰਘ ਦਾ ਧੰਨਵਾਦ, ਤੇ ਨੰਬਰ ਦੋ, ਜੋ ਬੱਚੇ ਦੀ ਡਿਊਟੀ ਲਾਈ ਹੈ ਉਹ ਇਹਨਾਂ ਸਦਕਾ ਜੋ ਇਹਨਾਂ ਕੋਈ ਡਿਊਟੀ ਲਾਈ ਉਹ ਪੂਰੀ ਕਰਨਗੇ, ਤੇ ਜੋ ਬਸ ਠੀਕ ਹੈ, ਧੰਨਵਾਦ ਤੁਹਾਡਾ।